ਹਾਂਜੀ ਕਮਲਜੀਤ ਜੀ, ਦੱਸ ਦੇ ਫੰਕਸ਼ਨ ਬਾਰੇ।
ਮੈਂ ਕਮਲਜੀਤ ਸਿੰਘ ਵਿੱਕੀ, ਪ੍ਰਧਾਨ ਬਾਬਾ ਫ਼ਰੀਦ ਮੈਮੋਰੀਅਲ ਐਜੂਕੇਸ਼ਨ ਐਂਡ ਵੈਲਫੇਅਰ ਸੁਸਾਇਟੀ, ਤੇ ਸਾਡੇ ਨਾਲ ਸਾਰੀਆਂ ਬਰਾਸ ਫਾਊਂਡੇਸ਼ਨ, ਸੰਗਰਾਮੀ ਕਲਾ ਕੇਂਦਰ, ਪਵਨਯੋਗ ਮੇਕ ਬੈਟਰ ਫਾਊਂਡੇਸ਼ਨ, ਸਾਰੀਆਂ ਹੀ ਸੰਸਥਾਵਾਂ ਜਿਹੜੀਆਂ ਸਾਨੂੰ ਸਹਿਯੋਗ ਕਰ ਰਹੀਆਂ ਹਨ। ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਵੀ ਪਿਛਲੇ 12 ਸਾਲ ਤੋਂ ਸਾਡੀਆਂ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਤੇ 6 ਮਹੀਨਿਆਂ ਦੀ ਜਿਹੜੀ ਸਿਖਲਾਈ ਹੈ ਮਸ਼ੀਨਾਂ ਦੀ, ਉਹ ਕਰਾਉਣ ਤੋਂ ਬਾਅਦ ਅਸੀਂ ਉਹ ਮਸ਼ੀਨਾਂ ਦਿੰਦੇ ਹਾਂ। ਉਹ ਮਸ਼ੀਨਾਂ ਨਾਲ ਉਹ ਸਾਡਾ ਇਹੀ ਹੁੰਦਾ ਉਦੇਸ਼ ਵੀ ਹਰੇਕ ਇਨਸਾਨ ਆਰਥਿਕ ਤੌਰ ਤੇ ਮਜ਼ਬੂਤ ਹੋਵੇ। ਉਹਦੇ ਨਾਲ ਸਾਡੇ ਕੋਲ ਕੰਪਿਊਟਰ ਦਾ ਕੋਰਸ ਚੱਲਦਾ ਹੈ ਤੇ ਸਾਡੇ ਕੋਲੇ ਸਰਕਾਰੀ ਨੌਕਰੀਆਂ ਦੀ ਤਿਆਰੀ ਚੱਲਦੀ ਹੈ। ਤੇ ਅਸੀਂ ਹੋਰ ਵੀ ਅਪੀਲ ਕਰਦੇ ਹਾਂ ਸਾਡੀਆਂ ਭੈਣਾਂ ਨੂੰ, ਜਿਹੜੇ ਲੌਂਗੋਵਾਲ ਦੇ ਨਾਲ ਪਿੰਡ ਨੇ, ਸ਼ੇਰੋਂ ਹੈ, ਲੋਹਾ ਖੇੜਾ ਹੈ, ਮਨੋਲ ਹੈ, ਜਿੰਨੇ ਵੀ ਆਲੇ ਦੁਆਲੇ ਪਿੰਡ ਜਾਂ ਲੌਂਗੋਵਾਲ ਦੇ ਵਿੱਚ ਬਹੁਤ ਸਾਰੀਆਂ ਸਾਡੀਆਂ ਭੈਣਾਂ ਅੱਜ ਵੀ ਘਰਾਂ 'ਚ ਬੇਰੁਜ਼ਗਾਰ ਬੈਠੀਆਂ ਨੇ, ਅਨਸਕਿਲਡ ਬੈਠੀਆਂ ਨੇ, ਜਿਨ੍ਹਾਂ ਨੂੰ ਕੰਮ ਨਹੀਂ ਆਉਂਦਾ, ਉਹ ਨੇੜੇ ਮੂਲੇ ਕਾ ਦਰਵਾਜ਼ਾ ਵਿਖੇ ਆ ਜਾਣ, ਤਾਂ ਕਿ ਅਸੀਂ ਜਿਹੜਾ ਅਗਲਾ ਗਰੁੱਪ ਆ ਉਹ ਸ਼ੁਰੂ ਕਰਨ ਜਾ ਰਹੇ ਹਾਂ। ਉਹਨਾਂ ਵਿੱਚ ਅਸੀਂ ਇਸ ਤਰ੍ਹਾਂ ਦੀਆਂ ਹੀ ਮਸ਼ੀਨਾਂ ਦਿੰਦੇ ਹਾਂ, ਜਿਹੜੀਆਂ ਇਹ ਮਸ਼ੀਨਾਂ ਤੁਸੀਂ ਅੱਜ ਵੀਡੀਓ 'ਚ ਦੇਖ ਰਹੇ ਹੋ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਮਸ਼ੀਨਾਂ ਨੇ, ਇਹ ਲੜਕੀਆਂ 6 ਮਹੀਨਿਆਂ ਦੇ ਵਿੱਚ ਸਾਰਾ ਕੰਮ ਸਿੱਖ ਚੁੱਕੀਆਂ ਨੇ। ਸਾਡੇ ਬਹੁਤ ਹੀ ਮਿਹਨਤੀ ਅਧਿਆਪਕ ਨੇ, ਮੈਡਮ ਰਾਜਵੰਤ ਕੌਰ, ਮੈਡਮ ਗੁਰਪ੍ਰੀਤ ਕੌਰ, ਮੈਡਮ ਕਾਜਲ, ਤੇ ਇਹ ਸਾਰੇ ਹੀ ਅਧਿਆਪਕ, ਇੱਕ ਸਾਡੀ ਬੇਟੀ ਹੈ ਰਜਨੀ, ਸਾਰੀਆਂ ਹੀ ਮਤਲਬ ਮਿਹਨਤੀ ਜਿਹੜੇ ਟੀਚਰ ਨੇ, ਜਿਹੜੇ ਲਗਾਤਾਰ ਤਿਆਰੀ ਕਰਾ ਰਹੇ ਨੇ। ਤੇ ਸਾਡੇ ਨਾਲ ਸੰਗਰਾਮੀ ਕਲਾ ਕੇਂਦਰ ਦਾ ਬਹੁਤ ਵੱਡਾ ਸਹਿਯੋਗ ਹੈ। ਉਹਨਾਂ ਨੇ 21,000 ਰੁਪਇਆ ਇਹ ਮਸ਼ੀਨਾਂ ਲਈ ਦਿੱਤਾ ਹੈ। ਸਾਡੇ ਨਾਲ ਬਰਾਸ ਫਾਊਂਡੇਸ਼ਨ ਦੇ ਤਰਸੇਮ ਜੇਈ ਜੀ ਨੇ ਲੌਂਗੋਵਾਲ ਤੋਂ, ਇਹਨਾਂ ਦੇ ਸਮੁੱਚੇ ਮੈਂਬਰਾਂ ਦਾ ਬਹੁਤ ਸਹਿਯੋਗ ਹੈ। ਇਹਨਾਂ ਨੇ ਲੰਗਰ ਦੀ ਸੇਵਾ ਤੇ ਨਾਲ ਤਿੰਨ ਮਸ਼ੀਨਾਂ ਦੀ ਸੇਵਾ ਤੇ ਇੱਕ ਇਨਵਰਟਰ ਲਵਾਇਆ ਹੈ। ਮਤਲਬ ਇਹ ਜਿਹੜਾ ਕੰਮ ਹੈ, ਇਹ ਇਕੱਲੀ ਬਾਬਾ ਫ਼ਰੀਦ ਸੰਸਥਾ ਨਹੀਂ ਕਰ ਰਹੀ, ਇਹ ਬਹੁਤ ਸਾਰੀਆਂ ਸੰਸਥਾਵਾਂ ਲਗਾਤਾਰ ਮਿਲ ਜੁਲ ਕੇ ਕਰਦੀਆਂ ਨੇ। ਤੇ ਸਾਡੇ ਨਾਲ ਸਾਡੇ ਮਿੱਤਰ ਨੇ ਨਿਤਿਨ ਜੀ ਚੰਡੀਗੜ੍ਹ ਤੋਂ, ਲਗਾਤਾਰ ਦੋ ਟੀਚਰਾਂ ਦੀ ਤਨਖਾਹ ਦੇ ਰਹੇ ਨੇ ਤੇ ਉਹ ਹੋਰ ਵੀ ਕਹਿੰਦੇ ਰਹਿੰਦੇ ਨੇ ਵੀ ਲਗਾਤਾਰ ਜੇ ਕੋਈ ਹੋਰ ਦਿੱਕਤ ਹੈ ਤਾਂ ਅਸੀਂ ਉਹਨਾਂ ਨੂੰ ਦੇਵਾਂਗੇ ਉਹਨਾਂ ਨੇ। ਪਰ ਸਾਡਾ ਇਹ ਹੁੰਦਾ ਵੀ ਅਸੀਂ ਬੈਟਰ ਕਿਵੇਂ ਕਰ ਸਕੀਏ। ਇਸ ਤਰ੍ਹਾਂ ਬਹੁਤ ਸਾਰੇ ਮਿੱਤਰਾਂ ਨੇ ਸਹਿਯੋਗ ਦਿੱਤਾ ਹੈ। ਮੈਂ ਇਕੱਲੇ ਇਕੱਲੇ ਦਾ ਨਾਮ ਕੀ ਲਵਾਂ, ਵੀ ਵੱਡੀ ਲੈਵਲ ਤੇ ਸਹਿਯੋਗ ਹੋਇਆ ਤਾਂ ਹੀ ਆਪਾਂ ਇਸ ਤਰ੍ਹਾਂ ਦੇ ਜਿਹੜੇ ਫੰਕਸ਼ਨ ਹੈ ਕਰਨ ਯੋਗ ਹੋਏ ਹਾਂ। ਤੇ ਹੋਰ ਮੈਂ ਬੇਨਤੀ ਕਰੂੰਗਾ ਵੀ ਲੜਕੀਆਂ ਨੂੰ, ਉਹ ਹਰੇਕ ਫੀਲਡ 'ਚ ਅੱਗੇ ਆ ਰਹੀਆਂ ਨੇ, ਲੋੜ ਹੈ ਉਹਨਾਂ ਨੂੰ ਇਕੱਠੇ ਹੋ ਕੰਮ ਨੂੰ ਹੋਰ ਵਧੀਆ ਢੰਗ ਨਾਲ ਕਰ ਸਕੀਏ। ਅਸੀਂ 10 ਅਗਸਤ ਨੂੰ ਲੌਂਗੋਵਾਲ ਦੇ 52 ਸ਼ਹੀਦਾਂ ਦੇ ਨਾਮ ਤੇ, ਉਹਨਾਂ 52 ਸ਼ਹੀਦਾਂ ਤੇ ਗੱਲ ਹੋਊਗੀ, ਜੋ ਕਿ 52 ਸ਼ਹੀਦਾਂ ਦੇ ਪਹਿਲੀ ਵਾਰ ਲੌਂਗੋਵਾਲ 'ਚ ਇੱਕ ਸੈਮੀਨਾਰ ਹੋ ਰਿਹਾ ਹੈ। ਉਹਨੂੰ ਡਾਕਟਰ ਭੀਮਿੰਦਰ ਜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਸੰਬੋਧਨ ਕਰਨਗੇ। ਤੇ ਇਹ ਜਿਹੜਾ ਫੰਕਸ਼ਨ ਹੋਊਗਾ, ਇਹਦੇ ਵਿੱਚ ਅਮਨ ਅਰੋੜਾ ਜੀ ਜਿਹੜੇ ਸਾਡੇ ਕੈਬਨਿਟ ਮੰਤਰੀ, ਉਹ ਪਹੁੰਚਣਗੇ। ਤੇ ਅਸੀਂ ਇਹ ਵੀ ਸਰਕਾਰ ਤੋਂ ਵੀ ਇਹ ਆਸ ਕਰਦੇ ਹਾਂ, ਕਿਉਂਕਿ ਇਹ ਸੰਸਥਾ ਨੇ ਅੱਜ ਤੱਕ ਕਿਸੇ ਤੋਂ ਵੀ ਸਰਕਾਰੀ ਜਿਹੜੀ ਮਦਦ ਨਹੀਂ ਮਿਲੀ ਸੰਸਥਾ ਨੂੰ, ਅਸੀਂ ਇਹ ਆਸ ਕਰਦੇ ਹਾਂ ਵੀ ਸਾਨੂੰ ਹੋਰ ਜਿਹੜੀਆਂ ਆਧੁਨਿਕ ਮਸ਼ੀਨਾਂ ਮਿਲਣ ਤਾਂ ਕਿ ਜਿਹੜੀਆਂ ਸਾਡੀਆਂ ਬੱਚੀਆਂ ਨੇ ਉਹਨਾਂ ਨੂੰ ਅਸੀਂ ਸਮੇਂ ਦੇ ਹਾਣੀ ਬਣਾ ਸਕੇ, ਉਸ ਤਰ੍ਹਾਂ ਦੇ ਉਹਨਾਂ ਨੂੰ ਬੁਟੀਕ ਖੁਲ੍ਹਾ ਸਕੀਏ ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਪੈਸਾ ਪਿਆ ਹੈ।
ਨਾਂ ਦੱਸ ਦੇ ਆਪਦਾ।
ਮੇਰਾ ਨਾਮ ਸੁਨੀਤਾ ਰਾਣੀ ਜੀ। ਮੈਂ 6 ਮਹੀਨੇ ਇੱਥੇ ਲਾਏ ਜੀ, ਆਪਣੇ ਸਿਲਾਈ ਕਢਾਈ ਪੂਰੀ ਵਧੀਆ ਸਿੱਖੀ ਜੀ। ਹੁਣ ਸਾਨੂੰ ਮਸ਼ੀਨ ਦਿੱਤੀ ਜਾਂਦੀ ਹੈ ਜੀ। ਇਹਦੇ ਬਾਅਦ ਅਸੀਂ ਘਰੇ ਕੰਮ ਚਲਾਵਾਂਗੇ ਜੀ ਆਪਣਾ।
ਓਕੇ।
ਮੇਰਾ ਨਾਮ ਸਿਮਰਨ ਰਾਣੀ ਹੈ। ਮੈਂ ਬਾਬਾ ਫ਼ਰੀਦ ਮੈਮੋਰੀਅਲ ਐਜੂਕੇਸ਼ਨ ਐਂਡ ਵੈਲਫੇਅਰ ਸੁਸਾਇਟੀ ਚੋਂ ਸਿਲਾਈ ਦਾ ਕੰਮ ਸਿੱਖਿਆ, 6 ਮਹੀਨੇ ਲਾਏ ਨੇ ਇੱਥੇ ਤੇ ਹੁਣ ਸਾਨੂੰ ਮਸ਼ੀਨਾਂ ਮਿਲੀਆਂ ਨੇਗੀਆਂ ਤੇ ਮੈਂ ਕੰਮ ਸਿੱਖ ਚੁੱਕੀ ਹਾਂ ਤੇ ਮੈਂ ਹੁਣ ਘਰ ਜਾ ਕੇ ਆਪਣਾ ਕੰਮ ਸ਼ੁਰੂ ਕਰਾਂਗੀ ਤੇ ਆਪਣੇ ਪੈਰਾਂ ਤੇ ਖੜ੍ਹੀ ਹੋਵਾਂਗੀ। Thank you.
ਹਾਂ ਬੇਟਾ।
ਮੇਰਾ ਨਾਮ ਅੰਜੂ ਬਾਲਾ ਹੈ। ਮੈਂ ਬਾਬਾ ਫ਼ਰੀਦ ਮੈਮੋਰੀਅਲ ਐਜੂਕੇਸ਼ਨ ਦੇ ਵਿੱਚ ਇੱਥੇ ਸਿਲਾਈ ਕਢਾਈ ਸਿੱਖੀ ਹੈ ਤੇ ਵਧੀਆ ਕੱਪੜੇ ਬਣਾਉਣੇ ਆ ਗਏ। ਅਸੀਂ ਆਪਣਾ ਘਰ ਕੰਮ ਕਰ ਸਕਦੇ ਹਾਂ। ਸਾਨੂੰ ਇਹ ਮਸ਼ੀਨ ਦਿੱਤੀ ਗਈ ਹੈਗੀ ਸੰਸਥਾ ਵੱਲੋਂ ਤੇ ਹੁਣ ਅਸੀਂ ਘਰ ਕੰਮ ਕਰਕੇ ਅਸੀਂ ਵਧੀਆ ਆਪਣਾ ਰੁਜ਼ਗਾਰ ਚਲਾ ਸਕਦੇ ਹਾਂ, ਆਪਦੇ ਬੱਚਿਆਂ ਨੂੰ ਵਧੀਆ ਪਾਲ ਸਕਦੇ ਹਾਂਗੇ, ਉਹਨਾਂ ਦਾ ਪਾਲਣ ਪੋਸ਼ਣ ਵਧੀਆ ਕਰ ਸਕਦੇ ਹਾਂਗੇ। ਧੰਨਵਾਦ।
ਬੇਟਾ, ਕੀ ਨਾਮ ਆ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੀਮਾ ਰਾਣੀ ਹੈ ਜੀ।
ਸੀਮਾ ਰਾਣੀ ਜੀ, ਅੱਜ ਬਾਬਾ ਫ਼ਰੀਦ ਦੇ ਵਿੱਚ ਜਿਹੜਾ ਕੰਮ ਸਿੱਖਿਆ, ਦੱਸੋ ਉਹਦੇ ਬਾਰੇ।
ਮੈਂ ਬਾਬਾ ਫ਼ਰੀਦ ਮੈਮੋਰੀਅਲ 'ਚ 6 ਮਹੀਨੇ ਦਾ ਕੋਰਸ ਪੂਰਾ ਕੀਤਾ ਤੇ ਮੈਨੂੰ ਮਸ਼ੀਨ ਮਿਲੀ ਆ। ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਘਰੇ ਜਾ ਕੇ ਆਪਦਾ ਰੁਜ਼ਗਾਰ ਤੋਰ ਸਕਦੀ।
ਆਵਾਜ਼ ਥੋੜਾ ਮਾਈਕ ਉੱਪਰ ਹੀ।
ਐਂ ਰੱਖ ਲਾ, ਫੜ ਲੈ, ਐਂ ਫੜ ਲੈ, ਫੜ ਲੈ।
ਐਂ ਫੜ ਲੈ, ਉੱਪਰ ਰੱਖ ਲੈ।
ਠੀਕ ਹੈ। ਹਾਂ ਬੇਟਾ, ਬੋਲ।
ਮੈਂ ਬਾਬਾ ਫ਼ਰੀਦ ਮੈਮੋਰੀਅਲ ਯੂਨੀਵਰਸਿਟੀ 'ਚ ਸਿਲਾਈ ਕਢਾਈ ਦਾ ਕੰਮ ਸਿੱਖਿਆ ਜੀ ਤੇ ਸਾਨੂੰ ਮਸ਼ੀਨਾਂ ਦਿੱਤੀਆਂ ਗਈਆਂ ਨੇ। ਇਹ ਤੋਂ ਬਾਅਦ ਅਸੀਂ ਆਪਦੇ ਘਰੇ ਰੁਜ਼ਗਾਰ ਤੋਰਾਂਗੇ ਤੇ ਸਿਲਾਈ ਕਢਾਈ ਦਾ ਕੰਮ ਕਰਕੇ ਆਪਦਾ ਕੰਮ ਪੂਰਾ ਕਰਾਂਗੇ ਤੇ ਕੁਛ ਕਮਾਉਣ ਦੀ ਕੋਸ਼ਿਸ਼।
ਨਾਮ ਨਹੀਂ ਦੱਸਿਆ ਬੇਟਾ ਆਪਦਾ ਨਾਮ।
ਅਮਨਦੀਪ ਕੌਰ ਜੀ।
ਠੀਕ ਆ।
ਨਾਮ ਸਿਮਰਨਜੀਤ ਕੌਰ ਹੈ। ਮੈਨੂੰ 6 ਮਹੀਨੇ ਹੋ ਗਏ ਸਿਲਾਈ ਸਿੱਖਦੀ ਨੂੰ। ਮੈਂ ਬਹੁਤ ਵਧੀਆ ਸਿੱਖੀ ਹੈ ਤੇ ਮੈਡਮ ਨੇ ਵੀ ਬਹੁਤ ਵਧੀਆ ਮਿਹਨਤ ਕਰਾਈ ਹੈ ਤੇ ਮੈਂ ਵੀ ਬਹੁਤ ਮਿਹਨਤ ਕੀਤੀ ਉਹਨਾਂ ਦੇ ਨਾਲ ਲੱਗਣ ਨਾਲ। ਤੇ ਮੈਂ ਹੁਣ ਅੱਗੇ 20 ਤੋਂ 25,000 ਰੁਪਇਆ ਕਮਾਊਂਗੀ, ਅੱਗੇ ਆਪਦਾ ਬੁਟੀਕ ਖੋਲੂੰਗੀ, ਨਾਲ ਦੂਜਿਆਂ ਨੂੰ ਵੀ ਲਾਊਂਗੀ ਕੰਮ ਦੇ।
ਓਕੇ।
ਇੱਕ ਮਿੰਟ, ਮੈਂ ਗੇਟ ਬੰਦ ਕਰ।
ਚੱਲ ਬੇਟਾ।
ਮੇਰਾ ਨਾਮ ਸੰਦੀਪ ਕੌਰ ਹੈ ਤੇ ਮੈਂ ਇੱਥੋਂ ਬਾਬਾ ਫ਼ਰੀਦ ਮੈਮੋਰੀਅਲ ਸੈਂਟਰ ਵਿੱਚੋਂ ਸਿਲਾਈ ਸਿੱਖੀ ਆ ਤੇ ਮੈਨੂੰ 6 ਮਹੀਨੇ ਹੋ ਗਏ ਇੱਥੇ ਕੋਰਸ ਕਰਦੇ ਨੂੰ ਤੇ ਮੈਂ ਇਸ ਦੇ ਨਾਲ ਨਾਲ ਕਢਾਈ ਵੀ ਸਿੱਖੀ ਆ ਤੇ ਹੁਣ ਮੈਨੂੰ ਸਾਰਾ ਕੁਛ ਸਿਲਾਈ ਕਢਾਈ ਦੋਨੋਂ ਪੂਰਾ ਵਧੀਆ ਆਉਣ ਲੱਗ ਗਿਆ ਤੇ ਇਹ ਮੈਨੂੰ ਇੱਥੋਂ ਮਸ਼ੀਨ ਮਿਲ ਰਹੀ ਹੈ ਤੇ ਮੈਂ ਇਸ ਨਾਲ ਹੁਣ ਆਪਣਾ ਰੁਜ਼ਗਾਰ ਚਲਾਵਾਂਗੀ।
ਹਾਣੀ ਬਣਾ ਸਕੇ, ਉਸ ਤਰ੍ਹਾਂ ਦੇ ਉਹਨਾਂ ਨੂੰ ਬੁਟੀਕ ਖੁਲ੍ਹਾ ਸਕੀਏ ਜਿਨ੍ਹਾਂ ਦੇ ਵਿੱਚ ਬਹੁਤ ਸਾਰਾ ਪੈਸਾ ਪਿਆ ਹੈ। ਆਪਾਂ ਨੇ ਹੁਣ ਵੀ ਦੇਖਿਆ ਵੀ ਕਈ ਸਾਡੀਆਂ ਇਸ ਤਰ੍ਹਾਂ ਦੀਆਂ ਲੜਕੀਆਂ ਨੇ ਜੋ ਪਿਛਲੇ ਸਮੇਂ ਸਿੱਖ ਕੇ ਗਈਆਂ ਨੇ, ਉਹ 1 ਲੱਖ ਰੁਪਇਆ ਮਹੀਨਾ ਵੀ ਕਮਾਉਂਦੀਆਂ ਨੇ। ਤੇ ਹੁਣ ਅਸੀਂ ਇਹਨਾਂ ਨੂੰ ਵਧਾਈ ਦੇਵਾਂਗੇ ਵੀ ਇਹ ਚੰਗੀਆਂ ਮਸ਼ੀਨਾਂ ਤੇ ਘਰਾਂ ਦੇ ਵਿੱਚ ਆਪਦਾ ਰੁਜ਼ਗਾਰ ਤੋਰਨ, ਜਾਂ ਕਿਤੇ ਨਾ ਕਿਤੇ ਬਹੁਤ ਸਾਰੀਆਂ ਕੰਪਨੀਆਂ ਸਾਡੇ ਕੋਲੇ ਇੰਪਲਾਇਮੈਂਟ ਲਈ ਆਉਂਦੀਆਂ ਨੇ, ਉੱਥੇ ਵੀ ਰੁਜ਼ਗਾਰ ਕਰ ਸਕਦੀਆਂ ਨੇ। ਤੇ ਤਾਂ ਕਿ ਜਿਹੜਾ ਰੁਜ਼ਗਾਰ, ਜੇ ਆਪਣਾ ਰੁਜ਼ਗਾਰ ਆਪਦੇ ਕੋਲੇ ਹੋਊਗਾ ਤੇ ਆਰਥਿਕ ਤੌਰ ਤੇ ਮਜ਼ਬੂਤ ਹੋਣਗੀਆਂ, ਤਾਂ ਘਰਾਂ 'ਚੋਂ ਲੜਾਈਆਂ ਵੀ ਖਤਮ ਹੋਣਗੀਆਂ ਤੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਵੀ ਹੋਊਗਾ ਤੇ ਸਮਾਜ ਵੀ ਵਧੀਆ ਬਣੂਗਾ। ਤੇ ਮੈਂ ਫੇਰ ਸਾਰੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ, ਉਹਨਾਂ ਦਾ ਧੰਨਵਾਦ ਕਰਦਾ ਜਿਹੜੀਆਂ ਸਾਡੇ ਨਾਲ ਲਗਾਤਾਰ ਪਹਿਰਾ ਦੇ ਰਹੀਆਂ ਨੇ। ਤੇ ਮੈਂ ਫੇਰ ਇੱਕ ਵਾਰ ਲੋਕਾਂ ਨੂੰ ਅਪੀਲ ਕਰਦਾ ਕਿ ਸਾਡੀਆਂ ਬੱਚੀਆਂ ਨੂੰ, ਕਿਉਂਕਿ ਵੀਡੀਓ ਬਣਾਉਣ ਦਾ ਸਾਡਾ ਇਹੀ ਮਕਸਦ ਹੈ ਵੀ ਜਿਹੜੀਆਂ ਲੜਕੀਆਂ ਰਹਿ ਗਈਆਂ ਉਹ ਉਰੇ ਆਉਣ ਤੇ ਬਾਕੀ ਤਜਰਬੇ ਇਹਨਾਂ ਲੜਕੀਆਂ ਤੋਂ, ਮੈਂ ਕਹੂੰਗਾ ਵੀ ਭੋਲਾ ਸਿੰਘ ਸੰਗਰਾਮੀ ਤੇ ਪ੍ਰਮੋਦ ਜੀ ਨੂੰ ਇਹਨਾਂ ਤੋਂ ਆਪਦਾ ਐਕਸਪੀਰੀਅੰਸ ਪੁੱਛ ਲੈਣ ਵੀ 6 ਮਹੀਨਿਆਂ ਦੇ ਵਿੱਚ ਇਹਨਾਂ ਨੂੰ ਕੋਈ ਦਿੱਕਤ ਆਈ ਹੋਵੇ ਤਾਂ ਅਸੀਂ ਉਹ ਸੁਧਾਰ ਕਰ ਸਕੀਏ। ਬਹੁਤ ਬਹੁਤ ਧੰਨਵਾਦ।